ਮੇਰਾ ਨਾਮ ਦਲਜੀਤ ਸਿੰਘ, ਮੈਂ ਸਰਪੰਚ ਪਿੰਡ ਕਾਂਗੜੇ ਤੋਂ। ਮੈਂ ਦੱਸਣਾ ਚਾਹੁੰਦਾ ਵਾਂ ਕਿ ਪਿਛਲੇ ਤਕਰੀਬਨ 20 ਦਿਨਾਂ ਤੋਂ ਭਾਰੀ ਮਾਤਰਾ ਵਿੱਚ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਹੈ, ਜਿਹਦੇ ਕਰਕੇ ਪਾਣੀ ਜਿਹੜਾ ਵਾ ਉਹ ਪਿੰਡ ਦੇ ਖੇਤਾਂ ਵਿੱਚ ਆ ਵੜਿਆ ਵਾ। ਇੱਥੋਂ ਦਰਿਆ ਜਿਹੜਾ ਤਕਰੀਬਨ 500 ਮੀਟਰ ਹਟਵਾਂ ਵਾ ਤੇ ਪਾਣੀ ਇੱਥੋਂ ਤੱਕ ਆ ਚੁੱਕਾ। ਇਹਦੇ ਨਾਲ ਫਸਲਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਇਹ ਤੇ ਨੇੜੇ ਚਲੋ ਕਮਾਦ ਆ, ਕਮਾਦ ਦੀ ਫਸਲ ਨੂੰ ਥੋੜਾ ਜਿਹਾ ਜੇ ਘੱਟ ਅਸਰ ਕੀਤਾ ਹੈ, ਪਰ ਝੋਨੇ ਬਿਲਕੁਲ ਤਬਾਹ ਹੋ ਚੁੱਕੇ ਨੇ। ਮੈਂ ਸਰਕਾਰ ਤੋਂ ਅਤੇ ਪ੍ਰਸ਼ਾਸਨ ਤੋਂ ਮੰਗ ਕਰਨੀ ਚਾਹੁੰਦਾ ਵਾਂ ਕਿ ਇੱਥੇ ਆ ਕੇ ਮੌਕਾ ਦੇਖਿਆ ਜਾਏ ਤੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਏ।
ਕਿੰਨਾ ਕੁ ਰਕਬਾ ਜਿਹੜਾ ਕਿ ਪਾਣੀ ਦੀ ਮਾਰ ਹੇਠ ਆਇਆ?
ਇਹ ਤਕਰੀਬਨ ਉੱਦਾਂ ਜੇ ਦੇਖਿਆ ਜਾਏ ਮਾੜੀ ਬੁੱਚੀਆਂ ਤੇ ਕਾਂਗੜੇ ਦਾ ਮਿਲਾ ਕੇ ਕੁਝ 1000 ਤੋਂ 1500 ਏਕੜ ਰਕਬਾ ਜਿਹੜਾ ਵਾ ਇਹ ਪਾਣੀ ਦੀ ਮਾਰ ਹੇਠ ਹੈ ਤੇ ਇਸ ਵਿੱਚ ਫਸਲ ਜਿਹੜੀ ਝੋਨੇ ਦੀ ਉਹ ਤਕਰੀਬਨ ਤਬਾਹ ਹੋ ਚੁੱਕੀ ਹੈ।
ਜਿਸ ਤਰ੍ਹਾਂ ਕਿ ਡੈਮ ਤੋਂ ਖਬਰਾਂ ਆ ਰਹੀਆਂ ਨੇ, ਕਹਿੰਦੇ ਪਾਣੀ ਦਾ ਲੈਵਲ ਕਾਫੀ ਉੱਚਾ ਚੱਲ ਰਿਹਾ ਹੈ ਤੇ ਖਤਰੇ ਦੇ ਨਿਸ਼ਾਨ ਤੋਂ ਬਾਹਰ ਹੈ ਤੇ ਸੰਭਾਵਨਾ ਇਹੀ ਲੱਗਦੀ ਹੈ ਕਿ ਹੋਰ ਪਾਣੀ ਛੱਡਿਆ ਜਾਏਗਾ। ਤੇ ਮੈਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗਾ ਕਿ ਡੈਮ ਅਧਿਕਾਰੀਆਂ ਨਾਲ ਗੱਲ ਕਰਕੇ ਜਾਂ ਕਿਸੇ ਵੀ ਤਰੀਕੇ ਨਾਲ ਘੱਟ ਮਾਤਰਾ 'ਚ ਪਾਣੀ ਛੱਡਿਆ ਜਾਏ, ਜਿਹਦੇ ਕਰਕੇ ਕਿ ਫਸਲਾਂ ਨੂੰ ਤਬਾਹ ਹੋਣ ਤੋਂ ਬਚਾਇਆ ਜਾ ਸਕੇ। ਪਾਣੀ ਦਾ ਅਸਰ ਦੇਖੋ ਵੀ ਇੱਥੋਂ ਅੱਗੇ ਜਿੰਨੇ ਵੀ ਦਰਿਆ ਦੇ ਕੰਢੇ ਤੇ ਪਿੰਡ ਨੇ, ਸਾਰਿਆਂ ਦੇ ਵਿੱਚ ਇਹਦੀ ਪਾਣੀ ਦੀ ਮਾਰ ਪੈ ਰਹੀ ਹੈ।
ਤੇ ਕੀ ਕਾਰਨ ਮੰਨਦੇ ਹੋ ਪਾਣੀ ਜਿਹੜਾ ਹੈ ਵਹਾਅ ਇੱਧਰ ਨੂੰ ਪੈ ਗਿਆ ਜ਼ਿਆਦਾ? ਮਾੜੀ ਮੰਨਦੇ?
ਹਾਂਜੀ, ਇਹ ਹੜ੍ਹ ਵਾਲੀ ਸਥਿਤੀ ਹੈ ਜੀ ਬਿਲਕੁਲ। ਤੇ ਮੈਂ ਤੇ ਇਹ ਵੀ ਸਰਕਾਰ ਤੋਂ ਮੰਗ ਕਰਨੀ ਚਾਹੁੰਦਾ ਕਿ ਡੈਮ ਅਧਿਕਾਰੀਆਂ ਨਾਲ ਥੋੜ੍ਹੀ ਸਲਾਹਬਾਤ ਕੀਤੀ ਜਾਏ, ਕਿਉਂਕਿ ਇਹਦੇ ਵਿੱਚ ਉਹਨਾਂ ਦੀ ਵੀ ਥੋੜ੍ਹੀ ਨਲਾਇਕੀ ਹੈਗੀ ਆ। ਡੈਮ ਵਾਲੇ ਅਧਿਕਾਰੀ ਇਹ ਕਰਦੇ ਨੇ ਕਿ ਪਹਿਲੋਂ ਪਾਣੀ ਦਾ ਲੈਵਲ ਉੱਚਾ ਚੁੱਕਦੇ ਰਹਿੰਦੇ ਨੇ ਤੇ ਜਦੋਂ ਮਤਲਬ ਕਿ ਪਾਣੀ ਖਤਰੇ ਦੇ ਨਿਸ਼ਾਨ ਤੋਂ ਬਾਹਰ ਜਾਂਦਾ, ਫਿਰ ਇੱਕਦਮ ਪਾਣੀ ਛੱਡਦੇ ਨੇ, ਜਿਹਦੇ ਕਰਕੇ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਤੇ ਜੇ ਪਾਣੀ ਦਾ ਲੈਵਲ ਵਧਣ ਤੋਂ ਪਹਿਲੋਂ ਇਹਨੂੰ ਕੰਟਰੋਲ ਕੀਤਾ ਜਾਏ, ਥੋੜ੍ਹਾ ਥੋੜ੍ਹਾ ਪਾਣੀ ਛੱਡਿਆ ਜਾਏ, ਤੇ ਇਹਦੇ ਨਾਲ ਜ਼ਿਆਦਾ ਨੁਕਸਾਨ ਤੋਂ ਬਚਾਇਆ ਜਾ ਸਕਦਾ।